ਰਾਹੋਂ ਰੋਡ ਤੇ ਆਸ-ਪਾਸ ਪਿੰਡ ਜਿਹੜੇ ਕਿ ਮੇਰੇ ਨਾਲ ਇਹ ਸਾਰੇ ਸਰਦਾਰ ਭਾਈ ਸਾਡੇ, ਇਹ ਪੈਂਤੀਆਂ ਛੱਤੀਆਂ ਸਾਲਾਂ ਤੋਂ ਨਾਲ ਮੇਰੇ ਚੱਲੇ ਹੋਏ ਆ ਔਰ ਬਹੁਤ ਸਾਰੇ ਲੋਕ ਆਏ, ਬਹੁਤ ਸਾਰੇ ਚਲੇ ਗਏ। ਮੈਂ ਸ਼ਾਬਾਸ਼ ਇਹਨਾਂ ਨੂੰ ਕਹਿਣਾ ਵੀ ਚੰਗਾ ਮਾੜਾ ਇਹਨਾਂ ਨੇ ਸਮਾਂ ਦੇਖਿਆ ਔਰ ਪਾਰਟੀ ਦੇ ਨਾਲ ਅੱਜ ਵੀ ਖੜੇ ਨੇ ਔਰ ਮੈਂ ਇੱਥੇ ਇਹਨਾਂ ਨੂੰ ਸ਼ਾਬਾਸ਼ ਕਹਿਣਾ। ਨਾਲ ਹੀ ਸਾਰਿਆਂ ਵੱਲੋਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਭਾਰਤ ਦੀ ਸੈਨਾ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਭਾਰਤ ਦਾ ਨਾਂ ਰੋਸ਼ਨ ਕੀਤਾ ਔਰ ਸਾਡਾ ਸਿਰ ਉੱਚਾ ਕੀਤਾ। ਔਰ ਸਿਰ ਉੱਚਾ ਹੀ ਨਹੀਂ ਕੀਤਾ, ਬਲਕਿ ਸਾਡੇ ਜਿਹੜੇ ਦੁਸ਼ਮਣ ਸੀ, ਜਿਨ੍ਹਾਂ ਨੇ ਸਾਡੀਆਂ ਭੈਣਾਂ ਦੇ ਸੰਧੂਰ ਮਿਟਾਏ ਸੀ, ਉਹਨਾਂ ਨੂੰ ਘਰੇ ਜਾ ਕੇ ਉਹਨਾਂ ਦੇ ਸੌ ਸੌ ਕਿਲੋਮੀਟਰ ਪਾਕਿਸਤਾਨ ਦੇ ਅੰਦਰ ਜਾ ਕੇ ਉਹਨਾਂ ਦੇ ਜਿਹੜੇ ਘਰ-ਬਾਰ ਸੀ ਨਾ, ਉਹ ਉਹ ਡੇਰੇ ਸੀ, ਉਹ ਤਬਾਹ ਕਰਕੇ ਰੱਖਤੇ ਆ। ਤੇ ਅੱਜ ਪਾਕਿਸਤਾਨ ਜਿਹੜਾ ਹੈਗਾ ਉਹ ਮਿਆਂ ਰਿਹਾ ਹੈਗਾ ਔਰ ਉਹਨੂੰ ਅਸੀਂ ਵਾਰਨਿੰਗ ਦਿੰਦੇ ਆ ਵੀ ਭਾਰਤ ਜਿਹੜਾ ਹੈਗਾ ਇੱਕ ਜੁੱਟ ਇੱਕ ਮੁੱਠ ਆ। ਭਾਰਤ ਦੇ ਸਿੱਖ ਭਾਰਤ ਦੀ ਫੌਜ ਦੇ ਨਾਲ ਖੜੇ ਨੇ, ਭਾਰਤ ਸਰਕਾਰ ਦੇ ਨਾਲ ਖੜੇ ਨੇ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨਾਲ ਖੜੇ ਨੇ ਔਰ ਦੁਸ਼ਮਣ ਦੀ ਜੁਰਤ ਨਹੀਂ ਵੀ ਉਹ ਸਾਡੇ ਦੇਸ਼ ਵੱਲ ਟੇਢੀ ਅੱਖ ਨਾਲ ਵੀ ਦੇਖ ਲਏ ਤੇ ਹੁਣ ਸਵਾਦ ਉਹਨੇ ਲੈ ਹੀ ਲਿਆ। ਜੇ ਫਰਦਰ ਇਹੋ ਜਿਹੀ ਕੋਈ ਹਰਕਤ ਕਰੂਗਾ ਤਾਂ ਬਲੋਚਿਸਤਾਨ ਵੀ ਅਲੱਗ ਹੋਊਗਾ ਤੇ ਪਹਿਲਾਂ ਬੰਗਲਾਦੇਸ਼ ਹੈਗਾ ਹੀ ਆ, ਹੋ ਸਕਦਾ ਵੀ ਪਾਕਿਸਤਾਨ ਹੀ ਨਾ ਰਹੇ। ਔਰ ਮੈਂ ਆਪਣੇ ਭਰਾਵਾਂ ਦਾ, ਇਸ ਹਲਕੇ ਦੇ ਲੋਕਾਂ ਦਾ, ਪੁਰਾਣੇ ਸਾਡੇ ਸਾਥੀਆਂ ਦਾ ਧੰਨਵਾਦ ਕਰਦਾ। ਔਰ ਅੱਜ ਤਿਰੰਗਾ ਯਾਤਰਾ ਤੇ ਡਾਕਟਰ ਬਲਕਾਰ ਮਾ- ਸਿੰਘ ਹੋਣਾਂ ਨੇ, ਡਾਕਟਰ ਬਲਕਾਰ ਮੰਗੜ ਜੀ ਨੇ, ਮੋਹਨ ਸਿੰਘ ਦਰਦੀ ਹੋਣਾਂ ਨੇ, ਗੁਰਮੁਖ ਸਿੰਘ ਹੋਣਾਂ ਨੇ, ਕਪੂਰ ਸਿੰਘ ਜੀ ਨੇ ਔਰ ਸਾਡੇ ਸਾਰੇ ਪੁਰਾਣੇ ਸਾਥ- ਸਾਥੀਆਂ ਨੇ, ਆ ਤਿੰਨ ਦਹਾਕੇ ਹੋ ਗਿਆ ਇਹ ਸੈਨਾ ਨੂੰ ਔਰ ਇਹਨਾਂ ਨੇ ਸੇਵਾ ਹੀ ਕੀਤੀ ਆ ਔਰ ਇਸ ਤੋਂ ਬਾਅਦ ਬਹੁਤ ਆਏ, ਬਹੁਤ ਗਏ, ਲੇਕਿਨ ਇਹਨਾਂ ਨੂੰ ਯਕੀਨ ਦਿਵਾਉਣਾ ਵੀ ਪਹਿਲਾਂ ਵੀ ਇਹਨਾਂ ਦੇ ਆਪਣੇ ਪਰਿਵਾਰਾਂ ਦੇ ਵਿੱਚ ਸੀਗਾ, ਅੱਜ ਵੀ ਹੈਗਾ, ਗਾਂਹ ਵੀ ਖੜੇ ਰਹਾਂਗੇ।
ਤਿਰੰਗਾ ਯਾਤਰਾ ਰੱਖੀ ਗਈ ਹੈ, ਕਿਹੜੀ ਜਗ੍ਹਾ ਤੋਂ ਰੱਖੀ ਗਈ ਹੈ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਕਾਰ ਸਿੰਘ ਮੰਗਲੀ, ਪ੍ਰਧਾਨ ਸਰਕਲ ਬੂਥਗੜ੍ਹ। ਇਹ ਜਿਹੜੀ ਅੱਜ ਦੀ ਇਹ ਤਿਰੰਗਾ ਯਾਤਰਾ, ਇਹ ਬਾਜੜਾ ਕਲੋਨੀ, ਸਰਕਲ ਬੂਥਗੜ੍ਹ, ਹਲਕਾ ਲੁਧਿਆਣਾ ਦਿਹਾਤੀ ਦੇ ਵਿੱਚ ਰੱਖੀ ਗਈ ਹੈ। ਇਸ ਦਾ ਜਿਹੜਾ ਮੇਨ ਮਕਸਦ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਹਿਲਗਾਮ ਦੇ ਵਿੱਚ ਜਿਹੜੇ ਪਾਕਿਸਤਾਨੀ ਅੱਤਵਾਦੀਆਂ ਨੇ ਕਿਵੇਂ ਸਾਡੇ ਦੇਸ਼ ਦੇ ਛੱਬੀ ਸਤਾਈ ਲੋਕਾਂ ਨੂੰ ਕਿਵੇਂ ਮੌਤ ਦੇ ਘਾਟ ਉਤਾਰਿਆ ਤੇ ਕਿਸ ਤਰ੍ਹਾਂ ਉੱਥੇ ਜਿਹੜਾ ਕਿ ਤਸ਼ੱਦਦ ਕੀਤਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਨਵੀਂ ਵਿਆਹੀ ਹੋਈ ਸਾਡੀ ਭੈਣ, ਜਿਹੜਾ ਉਹਦਾ ਸੰਧੂਰ ਇਹਨਾਂ ਨੇ ਜਿਹੜਾ ਵਿਝੋੜਿਆ, ਤੇ ਉਸ ਦਾ ਉਸੇ ਦਿਨ ਤੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਸਮ ਖਾ ਲਈ ਸੀ ਕਿ ਪਾਕਿਸਤਾਨ ਦੇ ਅੱਤਵਾਦੀਆਂ ਨੂੰ ਪਾਕਿਸਤਾਨ ਦੇ ਵਿੱਚ ਘੁਸ-ਘੁਸ ਕੇ ਮਾਰਾਂਗੇ। ਉਹ ਕਰਕੇ ਵੀ ਦਿਖਾਇਆ, ਤੁਹਾਡੇ ਸਾਹਮਣੇ ਹੈ। ਸਾਡੀ ਦੇਸ਼ ਦੀ ਆਰਮੀ ਨੇ ਪਾਕਿਸਤਾਨ ਦੇ ਤਕਰੀਬਨ ਸੌ ਕਿਲੋਮੀਟਰ ਅੰਦਰ ਜਾ ਕੇ ਪਾਕਿਸਤਾਨ ਤੇ ਅੱਤਵਾਦੀਆਂ ਦੇ ਟਿਕਾਣਿਆਂ ਤੇ ਹੱਕ ਹਮਲਾ ਕਰਕੇ ਉਹਨਾਂ ਨੂੰ ਮਾਰ ਮੁਕਾਇਆ। ਅਸੀਂ ਪੂਰੇ ਦੇਸ਼ ਦੇ ਲੋਕ, ਅਸੀਂ ਪੰਜਾਬ ਦੇ ਲੋਕ, ਸਾਡੀ ਆਰਮੀ ਜਿਹੜੀ ਸਾਡੇ ਲਈ ਦਿਨ ਰਾਤ ਇੱਕ ਬਾਰਡਰਾਂ ਤੇ ਖੜੀ ਰਹਿੰਦੀ ਹੈ, ਤੇ ਉਹ ਅਸੀਂ ਬੜੀ ਸੁੱਖ ਦੀ ਨੀਂਦ ਸੁੱਤੇ ਪਏ ਹੁੰਨੇ ਆ, ਤੇ ਲੇਕਿਨ ਆਰਮੀ ਸਾਡੀ ਜਿਹੜੀ ਆ ਉਹ ਬਾਰਡਰਾਂ ਦੇ ਉੱਤੇ ਜਿਹੜਾ ਸਾਡੇ ਲਈ ਸਾਡੀ ਰੱਖਿਆ ਕਰਦੀ ਆ। ਅਸੀਂ ਆਰਮੀ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਪੂਰੇ ਪੰਜਾਬ ਦੇ ਲੋਕ, ਪੂਰੇ ਦੇਸ਼ ਦੇ ਲੋਕ ਆਰਮੀ ਦੇ ਨਾਲ ਆ। ਜਿੱਥੇ ਵੀ ਸਾਡੀ ਕੋਈ ਦੇਸ਼ ਦੇ ਦੇਸ਼ ਨੂੰ ਲੋੜ ਪਵੇ, ਅਸੀਂ ਉਹਨਾਂ ਦੇ ਨਾਲ ਤਤਪਰ ਹੋ ਕੇ, ਨਾਲ ਹੋ ਕੇ ਜਿਹੜਾ ਕੇਸ ਜਿਹੜੇ ਕਿਤੇ ਵੀ ਪਾਕਿਸਤਾਨ ਕਿਸੇ ਤਰ੍ਹਾਂ ਦੀਆਂ ਵੀ ਕੋਈ ਜਿਹੜੀਆਂ ਗੱਲਾਂ ਕਰਦਾ ਆ, ਕੋਈ ਕਿਸੇ ਤਰ੍ਹਾਂ ਦੀਆਂ ਸਾਡੇ ਲੋਕਾਂ ਦੇ ਨਾਲ ਜ਼ਿਆਦਤੀਆਂ ਕਰਦਾ, ਅਸੀਂ ਉਹਦਾ ਪੂਰਾ ਸਾਥ ਦੇਣ ਲਈ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।